Aam Aadmi Party ਦੇ ਅੰਦਰ ਹੁਣ ਮੁੱਖ ਮੰਤਰੀ Bhagwant Maan ਦੇ ਖਿਲਾਫ ਵੱਡੀ ਬਗਾਵਤ ਖੜੀ ਹੋ ਗਈ ਹੈ। ਕਰਾਰੀ ਹਾਰ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਅੰਦਰ ਹੁਣ ਵਿਧਾਇਕਾਂ ਨੇ ਮੁੱਖ ਮੰਤਰੀ Bhagwant Maan ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਬਹੁਤ ਵੱਡੇ ਸਵਾਲ ਜਿਹੜੇ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਖੜੇ ਕਰ ਦਿੱਤੇ ਹੈ ਔਰ ਇਧਰ ਪੰਜਾਬ ਵਰਸਸ ਦਿੱਲੀ ਲੌਬੀ ਵੀ ਜਿਹੜੇ ਉਹ ਸਿਸਟਮ ਬਣਿਆ ਹੋਇਆ ਹੈ ਕਿ ਇਹ ਵਿਧਾਇਕ ਜਿਹੜੇ ਸਵਾਲ ਚੁੱਕ ਰਹੇ ਨੇ Bhagwant Maan ਤੇ ਕਾਰਗੁਜ਼ਾਰੀ ਦੇ ਉੱਪਰ, ਕੀ ਉਹ ਦਿੱਲੀ ਦੇ ਇਸ਼ਾਰੇ ਤੇ ਚੁੱਕ ਰਹੇ ਆ ਜਾਂ ਮਸਲਾ ਕੁਝ ਹੋਰ ਹੈ? ਆਉਣ ਵਾਲੇ ਦਿਨਾਂ 'ਚ ਕੀ ਕੁਝ ਪਟਾਕੇ ਪੈਣਗੇ, ਕੀ ਜਿਹੜੇ ਰੱਦੋ ਬਦਲ ਹੋਣਗੇ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਹਾਈ ਕੋਰਟ ਦੇ ਵੱਲੋਂ ਡੇਰਾ ਮੁਖੀ ਦੀ ਪਟੀਸ਼ਨ ਦੇ ਉੱਪਰ ਪੰਜਾਬ ਸਰਕਾਰ ਅਤੇ ਸੀਬੀਆਈ ਨੂੰ ਜਿਹੜਾ ਉਹ ਨੋਟਿਸ ਹੋਇਆ ਔਰ ਕਿਉਂ ਨੋਟਿਸ ਹੋਇਆ ਸੀਬੀਆਈ ਨੂੰ ਔਰ ਪੰਜਾਬ ਸਰਕਾਰ ਨੂੰ, ਔਰ ਡੇਰਾ ਮੁਖੀ ਨੂੰ ਕੀ ਰਾਹਤ ਮਿਲਣ ਜਾ ਰਹੀ ਹੈ ਜਾਂ ਕੀ ਕੁਝ ਬੇਅਦਬੀ ਮਸਲਿਆਂ ਦੇ ਵਿੱਚ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਪੇ ਸਕੇਲ ਹੈ, ਪੰਜਾਬ ਪੇ ਸਕੇਲ ਕਹਿੰਦੇ ਬਹਾਲ ਨਾ ਕਰਨ ਦੀ ਸੂਰਤ ਦੇ ਵਿੱਚ ਹੁਣ Aam Aadmi Party ਨੂੰ ਜਿਮਨੀ ਚੋਣਾਂ ਦੇ ਵਿੱਚ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਵਿਰੋਧ ਦਾ ਐਲਾਨ ਹੋ ਗਿਆ ਜਿਮਨੀ ਚੋਣਾਂ ਦੇ ਅੰਦਰ, ਕਿਹਦੇ ਵੱਲੋਂ, ਕਿਉਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ ਮੋਦੀ ਸਾਹਿਬ ਦੀ ਅੱਜ ਤਾਜਪੋਸ਼ੀ ਹੈ ਔਰ ਕਿਹੜੇ-ਕਿਹੜੇ ਮੰਤਰੀ ਬਣਨਗੇ ਔਰ ਜਿਹੜੇ ਨਾਇਡੂ ਔਰ ਨਿਤਿਸ਼ ਨੂੰ ਕਿਹੜੇ-ਕਿਹੜੇ ਵਿਭਾਗ ਦਿੱਤੇ ਜਾਣਗੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਜਿਹੜੀ ਆ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਜਿਸ ਤਰੀਕੇ ਦੇ ਨਾਲ Aam Aadmi Party ਦੇ ਵਿਧਾਇਕ ਅਜੇ ਗੁਪਤਾ ਦੇ ਵੱਲੋਂ, ਅੰਮ੍ਰਿਤਸਰ ਤੋਂ ਹੀ ਨੇ, ਉਹਨਾਂ ਦੇ ਵੱਲੋਂ Aam Aadmi Party ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਵੱਡੇ ਸਵਾਲ ਜਿਹੜੇ ਆ ਖੜੇ ਕਰ ਦਿੱਤੇ ਗਏ ਆ ਔਰ ਉਹਨਾਂ ਨੇ ਇਹ ਵੀ ਗੱਲਾਂ ਕਹਿਤੀਆਂ ਕਿ ਬਦਲਾਅ ਜਿਹੜਾ ਉਹ ਹਲੇ ਹੋਇਆ ਨਹੀਂ ਸਾਡੇ ਸਰਕਾਰ ਦੇ ਅੰਦਰ, ਔਰ ਕਹਿੰਦੇ 1% ਵੀ ਬਦਲਾਅ ਜਿਹੜਾ ਉਹ ਨਹੀਂ ਹੋਇਆ ਤੇ ਲੋਕਾਂ ਨੇ ਸਾਡਾ ਰਿਪੋਰਟ ਕਾਰਡ ਵੀ ਕਹਿੰਦੇ ਜਿਹੜਾ ਉਹ ਨਕਾਰ ਦਿੱਤਾ ਹੈ। ਔਰ ਆਪ ਸਰਕਾਰ ਦੇ ਵਿੱਚ ਕਹਿੰਦੇ ਨਸ਼ਾ ਅਤੇ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਜਿਹੜਾ ਕਿਤੇ ਜ਼ਿਆਦਾ ਵੱਧ ਗਿਆ, ਇਹ ਵੀ ਜਿਹੜੀਆਂ ਗੱਲਾਂ ਕਹਿੰਦੇ ਨਜ਼ਰ ਆਏ। ਇਸ ਤੋਂ ਪਹਿਲਾਂ ਇਹੀ ਗੱਲਾਂ ਅੰਮ੍ਰਿਤਸਰ ਤੋਂ ਹੀ ਵਿਧਾਇਕ ਜਿਹੜੇ ਕੁੰਵਰ ਵਿਜੇ ਪ੍ਰਤਾਪ ਵੀ ਜਿਹੜੇ ਉਹ ਲਗਾਤਾਰ ਕਹਿੰਦੇ ਰਹੇ ਆ ਔਰ ਹੁਣ ਅਜੇ ਗੁਪਤਾ ਨੇ ਮੰਤਰੀ ਧਾਲੀਵਾਲ ਦੀ ਹੋਈ ਹਾਰ ਤੋਂ ਬਾਅਦ ਉਸ ਮੀਟਿੰਗ ਦੇ ਵਿੱਚ ਇਹ ਜਿਹੜੇ ਸਵਾਲ ਖੜੇ ਕਰ ਦਿੱਤੇ ਆ। ਕਿਵੇਂ ਦੇਖਦੇ ਹੋ? ਔਰ Aam Aadmi Party ਦੇ ਹੁਣ ਤਾਂ ਵਿਧਾਇਕ ਹੀ ਸਵਾਲ ਖੜੇ ਕਰਨ ਲੱਗ ਗਏ ਔਰ ਦੂਜੇ ਪਾਸੇ ਮਸਲਾ ਜਿਹੜਾ ਉਹ ਦਿੱਲੀ ਵਰਸਸ ਪੰਜਾਬ ਵੀ ਬਣਿਆ ਹੋਇਆ। ਪੰਜਾਬ ਸਰਕਾਰ ਤੇ ਆਪ ਚ ਹਾਰ ਤੋਂ ਬਾਅਦ ਕਹਿੰਦੇ ਅਨਿਸ਼ਚਿਤਤਾ ਵਾਲੇ ਹਾਲਾਤ ਜਿਹੜੇ ਬਣੇ ਆ, ਹਾਰ ਦੀ ਸਮੀਖਿਆ ਤੋਂ ਹਾਈ ਕਮਾਨ ਤੇ ਪ੍ਰਦੇਸ਼ ਯੂਨਿਟ ਨੇ ਜਿਹੜੀ ਹੈ ਉਹ ਦੂਰੀ ਬਣਾਈ ਹੋਈ ਹੈ। ਸਿੱਧੇ ਤੌਰ ਤੇ Bhagwant Maan ਦੇ ਉੱਪਰ ਜ਼ਿੰਮੇਵਾਰੀ ਸੁੱਟਣ ਨੂੰ ਜਿਹੜੀ ਉਹ ਤਿਆਰੀ ਹੈ। ਕਿਵੇਂ ਦੇਖਦੇ ਹੋ ਸਾਰੀ ਚੀਜ਼ ਨੂੰ?
ਸਿੱਧੂ ਸਾਹਿਬ, ਜਦੋਂ ਦੀ ਆ ਲੋਕ ਸਭਾ ਚੋਣਾਂ ਦੇ ਵਿੱਚ Aam Aadmi Party ਦੀ ਹਾਰ ਹੋਈ ਆ, ਉਦੋਂ ਤੋਂ ਲੈ ਕੇ ਹੁਣ ਤੱਕ Aam Aadmi Party ਤੇ ਪ੍ਰਸ਼ਾਸਨ, Aam Aadmi Party ਦਾ ਜਿਹੜਾ ਸਰਕਾਰ ਆ, ਦੋਵਾਂ ਦੇ ਵਿਚਕਾਰ ਅਸੀਂ ਕਹਿ ਸਕਦੇ ਇੱਕ ਫਰਸਟ੍ਰੇਸ਼ਨ, ਇੱਕ ਘਬਰਾਹਟ, ਇੱਕ ਹਫੜਾ ਦਫੜੀ ਦੀ ਜਿਹੜੀ ਸਥਿਤੀ ਆ ਉਹ ਪਾਈ ਜਾ ਰਹੀ ਹੈ। ਹੁਣ ਜਿਸ ਤਰੀਕੇ ਨਾਲ ਅੰਮ੍ਰਿਤਸਰ ਸੈਂਟਰ ਦੇ ਜਿਹੜੇ ਵਿਧਾਇਕ ਨੇ ਡਾਕਟਰ ਅਜੇ ਗੁਪਤਾ, ਉਹਨਾਂ ਨੇ ਆਪਣੀ ਹੀ ਸਰਕਾਰ ਨੂੰ ਘੇਰਿਆ ਔਰ ਇੰਨੇ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਾਏ ਨੇ, ਉਹ ਖਾਸ ਤੌਰ ਤੇ ਨਸ਼ੇ ਦੀ ਜਾਂ ਦੂਸਰੇ ਪਾਸੇ ਉਹ ਤਾਂ ਗੱਲ ਚਲੋ ਰਹਿਣ ਦਿਓ, ਉਹ ਤਾਂ ਆਮ ਚੱਲਦੀਆਂ ਗੱਲਾਂ, ਪਰ ਇੱਕ ਵੱਡਾ ਇਲਜ਼ਾਮ ਜਿਹੜਾ ਉਹਨਾਂ ਨੇ ਲਾਇਆ ਉਹ ਲਾਇਆ ਭ੍ਰਿਸ਼ਟਾਚਾਰ ਨੂੰ ਲੈ ਕੇ। ਕਹਿੰਦੇ ਕਿ ਜਿਹੜਾ ਕੰਮ 1 ਲੱਖ ਰੁਪਏ ਦੇ ਵਿੱਚ ਹੋ ਜਾਂਦਾ ਰਿਸ਼ਵਤ ਦੇ ਕੇ, ਤੇ ਕਹਿੰਦੇ ਜੇਕਰ ਕਿਸੇ ਵਿਧਾਇਕ ਕੋਲ ਬੰਦਾ ਕੋਈ ਫੋਨ ਕਰਾ ਕੇ ਜਾਂਦਾ ਤਾਂ ਉਹੀ ਕੰਮ ਜਿਹੜਾ 5 ਲੱਖ 'ਚ ਹੁੰਦਾ। ਹੁਣ ਆਪਣੀ ਹੀ ਸਰਕਾਰ ਤੇ ਜੇਕਰ ਕੋਈ ਵਿਧਾਇਕ ਆਪਣੀ ਹੀ ਪਾਰਟੀ ਦਾ ਅਜਿਹਾ ਗੰਭੀਰ ਇਲਜ਼ਾਮ ਲਾਉਂਦਾ ਤਾਂ ਫਿਰ ਉਸ ਪਾਰਟੀ ਨੂੰ, ਉਸ ਸਰਕਾਰ ਨੂੰ ਇਹ ਵੇਖ ਲੈਣਾ ਚਾਹੀਦਾ ਕਿ ਉਹ ਲੋਕਾਂ ਦੇ ਵਿੱਚ ਕਿੱਥੇ ਖੜੀ ਹੈਗੀ ਹੈ। ਕਹਿੰਦੇ ਦਿੱਲੀ ਦੇ ਵਿੱਚ ਤਾਂ ਇਹ ਗੱਲ ਅਰਵਿੰਦ ਕੇਜਰੀਵਾਲ ਇਹ ਗੱਲ ਕਹਿੰਦੇ ਰਹੇ ਨੇ ਕਿ ਹਾਂ ਭਾਈ ਜੇਕਰ ਸਾਡਾ ਕੰਮ ਤੁਸੀਂ ਸੰਤੁਸ਼ਟ ਜੇ ਤਾਂ ਵੋਟਾਂ ਪਾ ਦਿਓ ਰਿਪੋਰਟ ਕਾਰਡ ਦੇ ਆਧਾਰ ਤੇ। ਕਹਿੰਦੇ ਫਿਰ ਪੰਜਾਬ 'ਚ ਤਾਂ ਰਿਪੋਰਟ ਕਾਰਡ ਵੀ ਲੋਕਾਂ ਨੇ ਜਿਹੜਾ ਉਹ ਨਕਾਰ ਦਿੱਤਾ। ਹੁਣ ਡਾਕਟਰ ਅਜੇ ਗੁਪਤਾ ਵੱਲੋਂ ਆਪਣੀ ਹੀ ਸਰਕਾਰ ਨੂੰ ਘੇਰਨਾ ਕੰਵਰ ਵਿਜੇ ਪ੍ਰਤਾਪ ਸਿੰਘ ਤੋਂ ਬਾਅਦ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਜਿਹੜਾ ਉਹ ਨਹੀਂ ਹੈਗਾ। ਤੁਸੀਂ ਦਿੱਲੀ ਲੌਬੀ ਦੀ ਗੱਲ ਕੀਤੀ ਹੈ, ਦਿੱਲੀ ਵਰਸਸ ਪੰਜਾਬ ਲੌਬੀ। ਕਹਿੰਦੇ ਕਿ Bhagwant Maan ਹੁਣੀ ਜਿਹੜਾ ਗੁੱਸਾ ਹੈ ਇਸ ਹਾਰ ਦਾ ਆਪਣੇ ਉਹਨਾਂ 60 ਵਿਧਾਇਕਾਂ ਤੇ ਕੱਢਣਾ ਚਾਹੁੰਦੇ ਕਿ ਜਿਨ੍ਹਾਂ ਵਿਧਾਇਕਾਂ ਦੇ ਵਿੱਚ ਜਿਨ੍ਹਾਂ ਵਿਧਾਇਕ ਜਿਹੜੇ ਜਿੱਤ ਨਹੀਂ ਸਕੇ, ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਹਾਰ ਹੋਈ ਆ, ਉਹ Bhagwant Maan ਹੁਣੀ ਉਹਨਾਂ ਤੇ ਗੁੱਸਾ ਕੱਢਣ ਨੂੰ ਤਿਆਰ ਆ। ਦੂਜੇ ਪਾਸੇ ਉਹ ਜਿਹੜੇ ਵਿਧਾਇਕ ਨੇ ਜਿਨ੍ਹਾਂ ਤੇ Bhagwant Maan ਗੁੱਸਾ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਇਸ ਗੱਲ ਕਰਕੇ ਨਾਰਾਜ਼ ਨੇ, ਉਹ ਇਸ ਕਰਕੇ ਦਿੱਲੀ ਹਾਈ ਕਮਾਨ ਨੂੰ ਰਿਪੋਰਟ ਕਰਨਾ ਚਾਹੁੰਦੇ ਆ ਕਿ ਹਾਂ ਵੀ ਸਰਕਾਰ 'ਚ ਕਦੇ ਵੀ ਉਹਨਾਂ ਦੀ ਸੁਣੀ ਨਹੀਂ ਗਈ, ਅਫਸਰਸ਼ਾਹੀ ਕਦੇ ਉਹਨਾਂ ਨੂੰ ਤਵੱਜੋ ਨਹੀਂ ਦਿੰਦਾ, ਕੰਮ ਜਿਹੜੇ ਨੇ ਵਿਧਾਇਕਾਂ ਦੇ ਕਾਂਗਰਸੀਆਂ ਦੇ ਜਾਂ ਅਕਾਲੀਆਂ ਦੇ ਹੁੰਦੇ ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਤੇ Bhagwant Maan ਹੁਣੀ ਕਦੀ ਉਹਨਾਂ ਨੂੰ ਮਿਲ ਕੇ ਰਾਜੀ ਨਹੀਂ। ਤਾਂ ਇਹ ਜਿਹੜੇ 60 ਹਲਕਿਆਂ ਦੇ ਵਿੱਚ ਜਿਹੜੀ ਹਾਰ ਹੋਈ ਆ ਉਹ ਸਿੱਧੇ ਦਾ ਸਿੱਧਾ ਠੀਕਰਾ ਜਿਹੜਾ Bhagwant Maan ਦੇ ਸਿਰ ਤੇ ਭੰਨ ਰਹੇ ਆ। ਹੁਣ ਇੱਕ ਪਾਸੇ Bhagwant Maan ਇਹ ਕਹੀ ਜਾਂਦੇ ਆ, ਦੂਜੇ ਪਾਸੇ ਵਿਧਾਇਕ ਜੇਕਰ ਆਪਸ ਦੇ ਵਿੱਚ ਹੀ ਪਾਟੋ ਧਾੜ ਦੀ ਸਥਿਤੀ ਜਿਹੜੀ ਸਾਹਮਣੇ ਆਈ ਤਾਂ ਸੁਖਵਿੰਦਰ ਜੀ ਤੁਸੀਂ ਫਿਰ ਆਪੇ ਹਿਸਾਬ ਲਾ ਲਓ ਕਿ ਸਰਕਾਰ ਦਾ ਅਸਲ ਚਿਹਰਾ ਕੀ ਹੋਊਗਾ। ਹੁਣ ਜਿਹੜੇ ਪ੍ਰਿੰਸੀਪਲ ਬੋਧਰਾਮ ਨੇ ਕਹਿੰਦੇ ਜਦੋਂ ਪਾਰਟੀ ਦੀ ਹਾਰ ਦੀ ਸਮੀਖਿਆ ਦੀ ਮੀਟਿੰਗਾਂ Bhagwant Maan ਹੁਣਾਂ ਨੇ ਕੀਤੀਆਂ, ਦੋ ਮੀਟਿੰਗਾਂ ਜੋ ਸ਼ਾਮਲ ਹੀ ਨਹੀਂ ਹੋਏ, ਠੀਕ ਆ ਕੱਲ੍ਹ ਦੀ ਮੀਟਿੰਗ ਚ ਆਏ, ਭਾਵ ਕਿ ਆਮ ਪਾਰਟੀ ਜਿਹੜੀ Aam Aadmi Party ਦੀ ਪੰਜਾਬ ਦੀ ਇਕਾਈ ਆ ਉਹ ਵੀ Bhagwant Maan ਹੁਣਾਂ ਤੋਂ ਇੱਕ ਵਿੱਥ ਬਣਾ ਕੇ ਜਿਹੜੀ ਚੱਲਦੀ ਪਈ ਹੈ। ਤਾਂ ਇਹ ਸਮਝਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਹੁਣ ਜਦੋਂ ਵੀ ਜੇਲ੍ਹ ਤੋਂ ਬਾਹਰ ਆਉਂਦੇ ਆ, ਕਹਿੰਦੇ ਆ ਕਿ ਹੋ ਸਕਦਾ ਕਿ ਜਲਦੀ ਉਹਨਾਂ ਦੀ ਜ਼ਮਾਨਤ ਜਿਹੜੀ ਆ ਹੋ ਜਾਵੇ, ਕਿਉਂਕਿ ਉੱਪਰ ਜਿਹੜੀਆਂ ਸਥਿਤੀਆਂ ਹੁਣ ਉਹੋ ਜਿਹੀਆਂ ਸਟਰੋਂਗ ਭਾਜਪਾ ਦੀਆਂ ਰਹੀਆਂ ਨਹੀਂ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹੜੇ ਇਹ ਪੰਜਾਬ ਦੇ ਵਿਧਾਇਕ ਨੇ ਕਹਿੰਦੇ ਨੇ ਕਿ ਇਹ ਸਿੱਧੀ ਰਿਪੋਰਟ ਜਿਹੜੀ ਆ ਅਰਵਿੰਦ ਕੇਜਰੀਵਾਲ ਨੂੰ ਕਰ ਸਕਦੇ ਆ ਜਾਂ ਉਹਨਾਂ ਨੂੰ ਮਿਲਣ ਦਾ ਮਨ ਬਣਾ ਰਹੇ ਆ ਕਿ ਹਾਂ ਵੀ Bhagwant Maan ਉਹਨਾਂ ਦੇ ਕਾਰਜਸ਼ੈਲੀ ਜਾਂ ਕਾਰਜਗੁਜ਼ਾਰੀ ਕਰਕੇ ਪਾਰਟੀ ਨੂੰ ਇਹ ਖਮਿਆਜਾ ਜਿਹੜਾ ਭੁਗਤਣਾ ਪਿਆ। ਤੇ ਜੇਕਰ ਦਿੱਲੀ ਲੌਬੀ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ ਜਾਂ ਅਰਵਿੰਦ ਕੇਜਰੀਵਾਲ ਸਾਹਮਣੇ ਆ ਜਾਂਦੇ ਆ, ਤਾਂ ਸਿੱਧੂ ਸਾਹਿਬ ਫਿਰ ਤਾਂ ਸੁਭਾਵਿਕ ਆ ਕਿ Bhagwant Maan ਹੋਣਾਂ ਦੀ ਜਿਹੜੀ ਬਲੀ ਆ ਉਹ ਵੀ ਲਈ ਜਾ ਸਕਦੀ ਹੈ, ਕਿਉਂਕਿ ਦਿੱਲੀ ਲੌਬੀ ਦੇ ਵਿੱਚ ਵੀ ਇਸ ਵੇਲੇ ਅਸੀਂ ਕਹਿੰਦੇ ਘਬਰਾਹਟ ਹਫੜਾ ਦਫੜੀ ਦੀ ਸਥਿਤੀ ਹੈ। ਦੂਜੇ ਪਾਸੇ Bhagwant Maan ਹੋਣਾਂ ਦੇ ਆਪਣੇ ਸੁਭਾਅ ਦੇ ਮੁਤਾਬਕ ਜਿਸ ਤਰੀਕੇ ਨਾਲ ਉਹ ਦਬਕਾ ਮਾਰ ਦਿੰਦੇ ਆ, ਉਸ ਗੱਲ ਨੂੰ ਦਬਕੇ ਨੂੰ ਵੀ ਲੈ ਕੇ ਕਹਿੰਦੇ ਨੇ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਵੀ ਇਸ ਵੇਲੇ ਗੁੱਸੇ ਦੇ ਵਿੱਚ ਆ, ਉਹਨਾਂ ਦਾ ਵੀ ਆਕਰੋਸ਼ ਜਿਹੜਾ ਬਣਿਆ, ਕਿਉਂਕਿ Bhagwant Maan ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਠੀਕ ਆ, ਜੇਕਰ ਵੋਟਾਂ ਦੇ ਵਿੱਚ ਇਹਨਾਂ ਨੇ ਸਾਥ ਨਹੀਂ ਦਿੱਤਾ ਤੇ ਮੈਂ ਵੇਖ ਲੂੰਗਾ। ਕਹਿੰਦੇ ਹੁਣ ਉਹ ਵੇਖ ਲੈਣ ਵਾਲੀ ਜਿਹੜੀ ਧਮਕੀ ਆ ਉਹ ਬੜਾ ਪੁੱਠਾ ਜਿਹੜਾ ਕੰਮ ਕਰ ਰਹੀ ਹੈ, ਕਿਉਂਕਿ ਜਿਹੜੇ ਸੀਨੀਅਰ ਅਧਿਕਾਰੀਆਂ ਦੀ ਨਿਯੁਕਤੀ ਆ ਉਹ ਤਾਂ ਦਿੱਲੀ ਹਾਈ ਕਮਾਂਡ ਦੇ ਇਸ਼ਾਰੇ ਤੇ ਹੋਈ ਆ, ਉੱਥੋਂ ਤਾਂ Bhagwant Maan ਹੁਣੀ ਕੁਝ ਕਰ ਨਹੀਂ ਸਕਦੇ, ਤੇ ਹੇਠਲੇ ਪੱਧਰ ਤੇ ਜਿਹੜੀਆਂ ਅਧਿਕਾਰੀਆਂ ਪੰਜਾਬ ਸਰਕਾਰ ਦੇ ਆਪਣੇ ਪੱਧਰ ਤੇ ਕੀਤੀਆਂ, ਤੇ ਜੇਕਰ ਉਹਨਾਂ ਦੇ ਵਿੱਚ ਕੁਝ ਕਰਦੇ ਆ ਤਾਂ ਕਹਿੰਦੇ ਫਿਰ ਉਸ ਦਾ ਖਮਿਆਜਾ ਵੀ ਇੱਕ ਲੌਬੀ ਜਿਹੜੀ ਅਫਸਰਾਂ ਦੀ ਆ ਉਹ Bhagwant Maan ਦੇ ਖਿਲਾਫ ਜਿਹੜੀ ਹੋ ਸਕਦੀ ਆ। ਸੋ ਆਹ ਜੋ ਕੁਝ ਹੋ ਰਿਹਾ ਇਸ ਵੇਲੇ, ਇੱਕ ਪਾਸੇ ਆਪਣੇ ਹੀ ਵਿਧਾਇਕਾਂ ਦਾ ਸਰਕਾਰ ਨੂੰ ਘੇਰਨਾ, ਦੂਜੇ ਪਾਸੇ ਵਿਧਾਇਕਾਂ ਦਾ ਸਰਕਾਰ ਤੋਂ ਟੁੱਟ ਕੇ, Bhagwant Maan ਤੋਂ ਟੁੱਟ ਕੇ ਦਿੱਲੀ ਲੌਬੀ ਨੂੰ ਰਿਪੋਰਟ ਕਰਨਾ, ਤੇ ਦੂਸਰੇ ਪਾਸੇ ਅਫਸਰਸ਼ਾਹੀ ਦੇ ਵਿੱਚ ਜਿਹੜੀ ਘਬਰਾਹਟ ਦੀ ਸਥਿਤੀ ਆ। ਸੁਖਵਿੰਦਰ ਜੀ, ਇਹ ਸਾਰਾ ਕੁਝ Aam Aadmi Party ਦੀ ਸਰਕਾਰ ਦੇ ਪ੍ਰਤੀ ਇਹ ਦਰਸਾਉਂਦਾ ਕਿ ਸਭ ਕੁਝ ਠੀਕ ਜਿਹੜਾ ਨਹੀਂ ਚੱਲ ਰਿਹਾ। ਪਾਰਟੀ ਦੇ ਅੰਦਰੋਂ ਅੰਦਰੀ ਬਹੁਤ ਵੱਡੀ ਜਿਹੜੀ ਅਸੀਂ ਕਹਿ ਸਕਦੇ ਕਿ ਬਗਾਵਤਾਂ ਜਿਹੜੀਆਂ, ਬਗਾਵਤੀ ਸੁਰਾਂ ਜਿਹੜੀਆਂ ਨੇ Bhagwant Maan ਦੇ ਖਿਲਾਫ ਜਿਹੜੀਆਂ ਉੱਠ ਰਹੀਆਂ ਨੇ, ਕਿਉਂਕਿ ਆਹ ਜਿਹੜੀ ਲੋਕ ਸਭਾ ਚੋਣ ਸੀ ਇਹ Bhagwant Maan ਦੇ ਪੂਰੇ ਆਧਾਰ ਬਣਾ ਕੇ ਹੀ ਲੜੀ ਗਈ ਸੀ, ਪੂਰੀ ਕਮਾਨ ਜਿਹੜੀ ਮੁੱਖ ਮੰਤਰੀ ਦੇ ਹੱਥ ਸੀ, ਸੰਸਦ ਵਿੱਚ Bhagwant Maan, ਤਾਂ ਜੇ ਫਿਰ ਜ਼ਿੰਮੇਵਾਰੀ ਜਿਹੜੀ ਸੀ ਪੂਰਨ ਤੌਰ ਤੇ ਜਿਹੜੀ Bhagwant Maan ਹੋਣਾਂ ਦੀ ਬਣਦੀ ਹੈ, ਤੇ ਜੇ ਹੁਣ ਹਾਰਿਆ ਤਾਂ ਇਸ ਦੀ ਜ਼ਿੰਮੇਵਾਰੀ ਵੀ Bhagwant Maan ਹੋਣਾਂ ਤੇ ਬਣ ਰਹੀ ਹੈ। ਤੇ ਵਿਧਾਇਕ ਜਿਸ ਤਰੀਕੇ ਨਾਲ ਆਉਣੇ ਸ਼ੁਰੂ ਹੋ ਗਏ, ਜਿਸ ਤਰੀਕੇ ਨਾਲ ਵਿਧਾਇਕਾਂ ਨੇ ਡਾਕਟਰ ਅਜੇ ਗੁਪਤੇ ਦੀ ਗੱਲ ਕਰ ਰਹੇ, ਜਿਸ ਤਰੀਕੇ ਨਾਲ ਉਹਨੇ ਦੋਸ਼ ਲਗਾਏ ਆ ਕਿ ਬਦਲਾਵ ਦੇ ਨਾਅਰੇ ਨੂੰ ਲੈ ਕੇ ਬਦਲਾਵ ਕੁਝ ਨਹੀਂ ਸੀ ਹੋਇਆ, ਉਸੇ ਤਰੀਕੇ ਦਾ ਭ੍ਰਿਸ਼ਟਾਚਾਰ, ਉਸੇ ਤਰੀਕੇ ਦਾ ਨਸ਼ਾ ਸਭ ਕੁਝ ਚੱਲ ਰਿਹਾ ਜਿਸ ਤਰੀਕੇ ਨਾਲ ਪਿਛਲੀਆਂ ਸਰਕਾਰਾਂ ਦੇ ਸਮੇਂ ਚੱਲਦਾ। ਇੱਥੋਂ ਤੱਕ ਉਹਨਾਂ ਨੇ ਕਹਿ ਤਾ ਕਿ ਐਤਕਾਂ ਜ਼ਿਆਦਾ ਚੱਲ ਰਿਹਾ। ਹੁਣ ਇੱਕ ਪਾਸੇ ਕੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬੰਦੇ ਜਿਹੜੇ ਬੇਅਦਬੀਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਦੇ ਰਹੇ ਆ, ਹੁਣ ਦੂਜੇ ਪਾਸੇ ਡਾਕਟਰ ਅਜੇ ਗੁਪਤਾ ਸਰਕਾਰ ਦੀ ਹਾਰ, Aam Aadmi Party ਦੇ ਉਮੀਦਵਾਰਾਂ ਦੀ ਹਾਰ ਤੋਂ ਬਾਅਦ ਆਪਣੀ ਸਰਕਾਰ ਤੇ ਜੇ ਪ੍ਰਸ਼ਨ ਚਿੰਨ੍ਹ ਲਾਉਂਦੇ ਆ, ਤਾਂ ਫਿਰ ਕੁਦਰਤੀ ਤੌਰ ਤੇ ਸੁਖਵਿੰਦਰ ਜੀ ਕਹਿ ਸਕਦੇ ਆ ਕਿ ਆਉਂਦੇ ਦਿਨ Bhagwant Maan ਹੋਣਾਂ ਵਾਸਤੇ ਔਖੇ ਹੋ ਸਕਦੇ ਆ, ਮੁਸ਼ਕਲਾਂ ਭਰੇ ਹੋ ਸਕਦੇ ਆ, ਉਦੋਂ ਤੱਕ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਬਾਹਰ ਨਹੀਂ ਆਉਂਦੇ। ਜੀ।
ਬਿਲਕੁਲ ਬਿਲਕੁਲ। ਤਾਂ ਦੇਖਦੇ ਹਾਂ ਕਿ ਕਹਿੰਦੇ ਆ ਕਿ ਆਪਣੇ ਪੱਧਰ ਤੇ ਬੇਸ਼ੱਕ ਇੱਧਰ Bhagwant Maan ਲੱਗੇ ਹੋਏ ਆ ਹਾਰ ਦੀ ਸਮੀਖਿਆ ਕਰਨ, ਔਰ ਪਤਾ ਲੱਗਿਆ ਕਿ ਉਧਰ ਦਿੱਲੀ ਯੂਨਿਟ ਜਿਹੜੀ ਆਪਣੇ ਤੌਰ ਤੇ ਉਹ ਸਮੀਖਿਆ ਕਰਨ ਲੱਗੀ ਹੋਈ ਹੈ, ਔਰ ਜਿਵੇਂ ਹੀ ਰਾਹਤ ਮਿਲਦੀ ਹੈ ਅਰਵਿੰਦ ਕੇਜਰੀਵਾਲ ਨੂੰ ਔਰ ਸਿੱਧੇ ਤੌਰ ਤੇ ਸਿੱਧੀ ਮੀਟਿੰਗ ਜਿਹੜੀ ਆ ਆਪ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਕਹਿੰਦੇ ਸੱਦੀ ਜਾ ਸਕਦੀ ਹੈ, ਔਰ ਉਸ ਤੋਂ ਬਾਅਦ ਕੋਈ ਫੈਸਲੇ ਰੱਦੋ ਬਦਲ ਜਿਹੜੇ ਆ ਹੋ ਸਕਦੇ ਆ। ਇਹ ਬਹੁਤ ਵੱਡੀ ਜਿਹੜੀ ਇੱਕ ਡਿਵੈਲਪਮੈਂਟ ਹੈਗੀ ਆ ਪੰਜਾਬ ਦੀ ਸਿਆਸਤ ਦੇ ਅੰਦਰ। ਚਲੋ ਅਗਲੀ ਖਬਰ ਆਪਾਂ ਅਣਖੀ ਸਾਹਿਬ ਜੇ ਕਰ ਲਈਏ, ਬਹੁਤ ਅਹਿਮ ਹੈ। ਉਧਰ ਕਹਿੰਦੇ ਕਿ ਪੇ ਸਕੇਲ ਬਹਾਲੀ ਸਾਂਝਾ ਫਰੰਟ ਨੇ ਸਿੱਧੇ ਤੌਰ ਤੇ ਚੇਤਾਵਨੀ ਜਿਹੜੀ ਪੰਜਾਬ ਸਰਕਾਰ ਨੂੰ ਦਿੱਤੀ ਹੈ। ਉਹ ਕਹਿੰਦੇ ਕਿ ਸਾਡੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਜਿਮਨੀ ਚੋਣਾਂ ਦੇ ਅੰਦਰ ਅਸੀਂ ਸਰਕਾਰ ਦਾ ਹੋਰ ਵੀ ਜਲੂਸ ਕੱਢਾਂਗੇ ਔਰ ਜਿਮਨੀ ਚੋਣਾਂ ਦੇ ਅੰਦਰ ਅਸੀਂ ਸਿੱਧੇ ਤੌਰ ਤੇ ਵਿਰੋਧ ਕਰਾਂਗੇ। ਚੇਤਾਵਨੀ ਦੇ ਦਿੱਤੀ ਹੈ, ਐਲਾਨ ਜਿਹੜਾ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ old pension scheme ਇਹਨਾਂ ਨੇ ਨੋਟੀਫਿਕੇਸ਼ਨ ਵੀ ਉਹਦਾ ਕੀਤਾ ਹੋਇਆ, ਪਰ ਹਾਲੇ ਤੱਕ ਉਹ ਬਹਾਲ ਜਿਹੜੀ ਆ ਹੋਈ ਨਹੀਂ। ਇਹ ਪਹਿਲੀ ਸਰਕਾਰ ਹੈ 70 ਸਾਲਾਂ ਦੇ ਵਿੱਚ ਕਿ ਜਿਹੜੀ ਸਰਕਾਰ ਯੂ ਟਰਨ ਤਾਂ ਆਪਦੇ ਫੈਸਲਿਆਂ ਤੋਂ ਮਾਰਦੀ ਹੀ ਮਾਰਦੀ ਹੈ, ਪਰ ਇਹ ਵੀ ਗੱਲ ਨਾਲ ਹੈ ਕਿ ਇਹ ਉਹ ਵੀ ਫੈਸਲੇ ਵੀ ਲਾਗੂ ਨਹੀਂ ਕਰ ਪਾਉਂਦੀ ਜਿਨ੍ਹਾਂ ਦੇ ਇਹ ਨੋਟੀਫਿਕੇਸ਼ਨ ਖੁਦ ਵੀ ਕਰ ਦਿੰਦੇ ਆ। ਇਹ ਵੀ ਜਿਹੜੀ ਬੜੀ ਹੈਰਾਨੀ ਦੀ ਗੱਲ ਹੈ। ਕਿਵੇਂ ਦੇਖਦੇ ਹੋ ਇਹਨਾਂ ਪੂਰੀਆਂ ਚੀਜ਼ਾਂ ਨੂੰ, ਜਿਹੜੇ ਚੇਤਾਵਨੀ ਜਿਹੜੀ ਦਿੱਤੀ ਗਈ ਹੈ?
ਸੁਖਵਿੰਦਰ ਜੀ, ਚੇਤਾਵਨੀ ਜਿਹੜੀ ਪੰਜਾਬ ਪੇ ਸਕੇਲ ਫਰੰਟ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਜਿਮਨੀ ਚੋਣਾਂ ਦੇ ਸੰਦਰਭ 'ਚ ਕਿ ਅਸੀਂ ਜਿਮਨੀ ਚੋਣਾਂ 'ਚ ਸਰਕਾਰ ਦਾ ਜਿਹੜਾ ਵਿਰੋਧ ਕਰਾਂਗੇ ਜੇਕਰ ਉਹ ਪੇ ਸਕੇਲ ਲਾਗੂ ਨਾ ਕੀਤਾ, ਕਿਉਂਕਿ ਉਹ ਕਹਿੰਦੇ ਨੇ ਕਿ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਨਾਲ Aam Aadmi Party ਨੇ ਇਹ ਵਾਅਦਾ ਕੀਤਾ ਸੀ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਫਿਰ ਆਉਂਦੇ ਅਸੀਂ ਜਿਹੜਾ ਇਹ ਪੰਜਾਬ ਪੇ ਸਕੇਲ ਆ ਉਹ ਲਾਗੂ ਕਰਾਂਗੇ ਨਵੇਂ ਮੁਲਾਜ਼ਮਾਂ ਦੀ ਭਰਤੀ ਦੇ ਉੱਤੇ। ਤੇ ਕਹਿੰਦੇ 2.5 ਸਾਲ ਬੀਤ ਚੁੱਕੇ ਤੇ ਅਜੇ ਤੱਕ ਸਰਕਾਰ ਨੇ ਇਹਦੇ ਸੰਬੰਧੀ ਕੱਖ ਵੀ ਨਹੀਂ ਕੀਤਾ, ਤੇ ਫਿਰ ਮਜਬੂਰਨ ਸਾਨੂੰ ਜਿਮਨੀ ਚੋਣਾਂ 'ਚ ਸਰਕਾਰ ਦੇ ਖਿਲਾਫ ਜਿਹੜਾ ਉਹ ਸੜਕਾਂ ਤੇ ਉਤਰਨਾ ਪਏਗਾ। ਸੁਖਵਿੰਦਰ ਜੀ, ਸਰਕਾਰ ਤੁਸੀਂ old pension scheme ਦੀ ਗੱਲ ਕੀਤੀ ਹੈ, ਸਰਕਾਰ ਦੇ ਬੀਤੇ ਸਮੇਂ ਦੇ ਵਿੱਚ ਜੇਕਰ Aam Aadmi Party ਦੇ ਉਮੀਦਵਾਰਾਂ ਦਾ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਇੰਨਾ ਬੁਰਾ ਹਾਲ ਹੋਇਆ ਤਾਂ ਉਸ ਤੇ ਦੋ ਤਿੰਨ ਕਾਰਨ ਜਿਹੜੇ ਪ੍ਰਮੁੱਖ ਨੇ, ਜਿਨ੍ਹਾਂ ਦੇ ਸੰਬੰਧੀ ਹੁਣ Bhagwant Maan ਹੋਣਾਂ ਵੀ ਯੂ ਟਰਨ ਜਿਹੜਾ ਸ਼ਬਦ ਵਰਤਿਆ ਤੁਸੀਂ ਉਹ ਲੈ ਲਿਆ। ਇੱਕ ਤੇ ਆਟਾ ਦਾਲ ਸਕੀਮ ਦੇ ਸੰਬੰਧੀ ਜਿਹੜਾ ਰਾਸ਼ਨ ਕਾਰਡਾਂ ਨੂੰ ਕੱਟਣ ਵਾਲੀ ਗੱਲ ਸੀ, ਪਹਿਲਾਂ ਕੁਝ ਫਿਰ ਕੁਝ ਫਿਰ ਕੁਝ ਫਿਰ ਅਖੀਰ ਦੇ ਸਮੇਂ ਤੇ ਆਣ ਕੇ ਇਹ ਗੱਲ ਕਹਿਤੀ ਕਿ ਨਹੀਂ ਜੀ 10 ਲੱਖ ਕਾਰਡਾਂ ਦੀ ਜਿਹੜੀ ਆਪਾਂ ਉਸ ਤਰ੍ਹਾਂ ਗੱਲ ਕਰ ਰਹੇ, 1 ਕਰੋੜ 44 ਲੱਖ ਪਰਿਵਾਰ ਜਿਹੜੇ ਬਣਦੇ ਸੀ ਪੰਜਾਬ ਦੇ। ਇੱਕ ਤੇ ਸਰਕਾਰ ਨੂੰ ਫੈਕਟਰ ਸਿੱਧੂ ਸਾਹਿਬ ਇਹ ਜਿਹੜਾ ਪਿਆ। ਦੂਜੇ ਪਾਸੇ old pension scheme ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਤੁਸੀਂ ਗੱਲ ਕੀਤੀ ਕਿ ਨੋਟੀਫਿਕੇਸ਼ਨ ਜਾਰੀ ਕੀਤਾ। ਸਿੱਧੂ ਸਾਹਿਬ, ਨੋਟੀਫਿਕੇਸ਼ਨ ਵੀ ਇੱਕ ਲਾਈਨ ਦਾ ਨੋਟੀਫਿਕੇਸ਼ਨ ਸੀ ਕਿ ਹਾਂ ਭਈ old pension scheme ਲਾਗੂ, ਨਾ ਉਹਦੇ ਵਿੱਚ ਕੋਈ ਸ਼ਰਤਾਂ ਸੀ ਕਿ ਹਾਂ ਭਈ ਨਾ ਨਿਯਮ ਸੀ, ਕੱਖ ਵੀ ਨਹੀਂ ਸੀ, ਇੱਕ ਲਾਈਨ ਦਾ ਨੋਟੀਫਿਕੇਸ਼ਨ ਸੀ। ਇਹ ਸਰਕਾਰ ਦੀ ਤੁਸੀਂ ਨਲਾਇਕੀ ਵੇਖ ਸਕਦੇ ਕਿ ਨੋਟੀਫਿਕੇਸ਼ਨ ਵੀ ਇੱਕ ਲਾਈਨ ਦਾ ਉਹਨਾਂ ਕੋਲ ਜਾਰੀ ਕੀਤਾ, ਉਹ ਵੀ ਨਹੀਂ ਪਤਾ ਕਿ ਲੱਗਾ ਕਿ ਕਰਨਾ ਕਿਵੇਂ ਹੈ। ਦੂਜੇ ਬੰਨੇ Aam Aadmi Party ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਹਰ ਵਰਗ ਦੇ ਨਾਲ ਇੰਨੀਆਂ ਕੁ ਵਾਅਦੇ ਕੀਤੇ ਸਨ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਹਾਂ ਵੀ Aam Aadmi Party ਦੀ ਜਦੋਂ ਸਰਕਾਰ ਆ ਜਾਣੀ ਆ, ਵੱਡੇ ਪੱਧਰ ਤੇ ਬਦਲਾਅ ਆ ਜਾਣਾ, ਪੰਜਾਬ ਦੇ ਵਿੱਚ ਸੋਨੇ ਦੀਆਂ ਸੜਕਾਂ ਬਣ ਜਾਣੀਆਂ, ਹਵਾਵਾਂ ਜਿਹੜੀਆਂ ਬੜੀਆਂ ਖੁਸ਼ਬੂਦਾਰ ਚੱਲਣੀਆਂ, ਹਰ ਬੰਦਾ ਸੁੱਖ ਦੀ ਨੀਂਦ ਸੌਊਗਾ, ਕਿਉਂਕਿ ਵਾਅਦੇ ਹੀ ਇਹਨੇ ਜਿਹੜੇ ਉਹ ਕਰ ਛੱਡੇ ਸਨ। ਮਹਿਲਾਵਾਂ ਨੂੰ 1000 ਰੁਪਇਆ ਦੇਣ ਦੀ ਗੱਲ, ਤਾਂ ਸਿੱਧੂ ਸਾਹਿਬ ਨਾ ਤਾਂ ਮਹਿਲਾਵਾਂ ਨੂੰ 1000 ਰੁਪਇਆ ਦੇਣ ਦੀ ਗੱਲ ਪੂਰੀ ਹੋਈ, ਨਾ ਹੀ old pension scheme ਲਾਗੂ ਹੋਈ, ਨਾ ਹੀ ਉਹ 36,000 ਮੁਲਾਜ਼ਮ ਜਿਹੜਾ ਕਦੇ ਕੈਪਟਨ ਪੱਕਾ ਕਰਦਾ ਰਿਹਾ, ਕਦੇ ਚੰਨੀ ਕਰਦਾ ਰਿਹਾ, ਜਿਹੜੇ ਇਹ ਵੀ ਕਹਿੰਦੇ ਸੀ ਲਿਸਟ ਬਣਾਉਣਾ, ਉਹ ਵਿਚਾਰੇ ਪੱਕੇ ਹੋਏ, ਤੇ ਨਾ ਹੀ ਉਹ ਟੈਂਕੀਆਂ ਤੇ ਚੜ੍ਹੇ ਅਧਿਆਪਕ ਪੱਕੇ ਹੋਏ ਜਿੱਦਾਂ ਨੂੰ ਕਹਿੰਦੇ ਸੀ ਅਸੀਂ ਤੁਹਾਨੂੰ ਨਿਯੁਕਤ ਕਰਤਾ, ਤੁਹਾਨੂੰ ਡਬਲ ਸਕੇਲ ਦੇਤਾ। ਉਹ ਸਾਰਾ ਕੁਝ ਖਮਿਆਜਾ ਸਿੱਧੂ ਸਾਹਿਬ ਇਹਨਾਂ ਨੂੰ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਜਿਹੜਾ ਭੁਗਤਣਾ ਪਿਆ ਤੇ ਹਾਲ ਵੇਖ ਲਓ ਕੀ ਹੋ ਗਿਆ। ਤੇ ਜੇਕਰ ਹੁਣ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਆਹ ਪੰਜਾਬ ਪੇ ਸਕੇਲ ਤੇ ਜਿਹੜੀ ਫਰੰਟ ਹੈਗਾ ਇਹਨਾਂ ਨੇ ਕਲੀਅਰ ਕੱਟ ਕਹਿ ਹੀ ਦਿੱਤਾ, ਪਰ ਤੁਸੀਂ ਕੀ ਸਮਝਦੇ ਕਿ ਇਹ ਜਿਹੜੇ ਅਸੀਂ ਮੁੱਦੇ ਗਿਣਾਏ ਆ ਕਿ ਇਹ ਲੋਕ ਭੁੱਲ ਜਾਣਗੇ ਜਿਮਨੀ ਚੋਣਾਂ 'ਚ ਇਹਨਾਂ ਦੇ ਨਾਲ ਤੁਰ ਪੈਣਗੇ? ਨਹੀਂ, ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੀ Aam Aadmi Party ਨੂੰ ਸਿੱਧੂ ਸਾਹਿਬ ਇਹਨਾਂ ਦਾ ਖਮਿਆਜਾ ਭੁਗਤਣਾ ਪੈ ਸਕਦਾ ਆ, ਕਿਉਂਕਿ ਵੱਡੀ ਗੱਲ ਇਹ ਹੈ ਕਿ ਅਜੇ ਤੱਕ ਨਾ ਤਾਂ ਮਹਿਲਾਵਾਂ ਨੂੰ 1000 ਰੁਪਇਆ ਦੇ ਦਿੱਤੀ ਗੱਲ ਹੋਈ ਹੈ, ਨਾ ਹੀ ਉਹ ਵਾਅਦੇ ਪੂਰੇ ਹੋਏ ਨੇ ਜਿਹੜੇ ਪੰਜਾਬ ਦੇ ਵਿੱਚ ਕਰਦੇ ਸੀ। ਤੇ ਜਿਸ ਤਰੀਕੇ ਨਾਲ ਪਹਿਲਾਂ ਹੀ ਆਪਣੀ ਖਬਰ ਦੀ ਚਰਚਾ ਕੀਤੀ ਆ ਡਾਕਟਰ ਅਜੇ ਗੁਪਤਾ ਦੇ ਸੰਦਰਭ 'ਚ, ਹੁਣ ਜੇਕਰ ਤੁਹਾਡੇ ਆਪਣੇ ਹੀ ਵਿਧਾਇਕ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਸਰਕਾਰ ਦੀ ਪੋਲ ਖੋਲ੍ਹਦੇ ਆ ਤੇ ਇਹਨਾਂ 2-2.5 ਮਹੀਨਿਆਂ ਦੇ ਵਿੱਚ ਸਰਕਾਰ ਦਾ ਕਿਹੜਾ ਅਕਸ ਸਿੱਧੂ ਸਾਹਿਬ ਉਹ ਪੂਰਨ ਤੌਰ ਤੇ ਸਾਫ਼ ਜਿਹੜਾ ਬਣ ਜਾਊਗਾ। ਸੋ ਕਹਿ ਸਕਦੇ ਕਿ ਠੀਕ ਆ, ਫਰੰਟ ਨੇ ਤਾਂ ਧਮਕੀ ਦੇ ਦਿੱਤੀ ਆ, ਪਰ ਸਰਕਾਰ ਦੀ ਜਿਹੜੀ ਸਥਿਤੀ ਹੈ ਸੁਖਵਿੰਦਰ ਜੀ, ਇਹਨੇ ਜਿਮਨੀ ਚੋਣਾਂ ਦੇ ਵਿੱਚ ਹੋਰ ਵੀ ਬਦਤਰ ਹੋ ਸਕਦੀ ਹੈ ਜੇਕਰ ਸਰਕਾਰ ਨੇ ਆਪਣੇ ਜਿਹੜੇ ਵਾਅਦੇ ਜਿਹੜੇ ਕੀਤੇ ਨੇ ਉਹ ਪੂਰੇ ਨਾ ਕੀਤੇ। ਜੇਕਰ ਸਰਕਾਰ ਨੂੰ ਇਹਨਾਂ ਚੋਣਾਂ ਦੇ ਵਿੱਚ ਆ 2 ਜਾਂ 3 ਉਮੀਦਵਾਰ ਜਿੱਤੇ ਨੇ ਤਾਂ ਸਿਰਫ ਤੇ ਸਿਰਫ ਫ੍ਰੀ ਬਿਜਲੀ ਯੂਨਿਟ ਦੇਣ ਵਾਲੀ ਮੇਰਾ ਖਿਆਲ ਥੋੜਾ ਜਿਹਾ ਉਹਨੇ ਆਕਸੀਜਨ ਲਾਈ ਆ, ਤੇ ਜੇਕਰ ਆਕਸੀਜਨ ਵਾਕਈ ਪੂਰੀ ਤਰੀਕੇ ਨਾਲ ਲੱਗੀ ਹੁੰਦੀ ਤਾਂ ਪੰਜਾਬ 'ਚ ਸ਼ਾਇਦ ਫਿਰ ਸਥਿਤੀ ਕੁਝ ਹੋਰ ਹੁੰਦੀ। ਹੁਣ ਆਹ ਜਿਹੜਾ ਐਲਾਨ ਆਇਆ ਪੰਜਾਬ ਪੇ ਸਕੇਲ ਫਰੰਟ ਯੂਨੀਅਨ ਵੱਲੋਂ, ਇਸ ਸੰਦਰਭ 'ਚ ਸਰਕਾਰ ਨੂੰ ਸਿੱਧੂ ਸਾਹਿਬ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਨਿਰਾਸ਼ ਨੇ, ਪੰਜਾਬ ਦੇ ਲੋਕੀ ਸੋਚ ਰਹੇ ਆ ਕਿ ਹਾਂ ਵੀ ਜਿਹੜੇ ਬਦਲਾਵ ਲਿਆਂਦਾ ਸੀ ਅਸੀਂ ਠੱਗੇ ਗਏ ਆ। ਹੁਣ ਵੇਖਣਾ ਆ ਕਿ ਸਰਕਾਰ ਆਪਣੀ ਸਥਿਤੀ 'ਚ ਸੁਧਾਰ ਲਿਆ ਪਾਉਂਦੀ ਆ ਜਾਂ ਨਹੀਂ ਲਿਆ ਪਾਉਂਦੀ। ਬਾਕੀ ਜਿਮਨੀ ਚੋਣਾਂ 'ਚ ਤਾਂ ਸਿੱਧੂ ਸਾਹਿਬ ਉਹਨਾਂ ਜਲੂਸ ਕੱਢਣ ਦਾ ਐਲਾਨ ਜਿਹੜਾ ਕਰ ਹੀ ਦਿੱਤਾ ਜੀ।
ਕਰ ਦਿੱਤਾ ਹੈਗਾ। ਚਲੋ ਉਧਰ ਅਣਖੀ ਸਾਹਿਬ, ਇਹ ਵੀ ਗੱਲ ਜਿਹੜੀ ਆਈ ਹੈ ਕਿ ਅੱਜ ਪੰਜਾਬ, ਮਾਫ ਕਰਨਾ, ਅੱਜ ਦੇਸ਼ ਦੇ ਵਿੱਚ ਜਿਹੜੀ ਨਵੀਂ ਸਰਕਾਰ ਦਾ ਗਠਨ ਜਿਹੜਾ ਉਹ ਹੋਣ ਜਾ ਰਿਹਾ ਹੈ। ਅੱਜ ਮੋਦੀ ਸਾਹਿਬ ਜਿਹੜੀ ਹੈ ਉਹ ਸਰਕਾਰ ਆਪਣੀ ਜਿਹੜੀ ਆ ਉਹ ਬਣਾ ਲੈਣਗੇ ਔਰ ਕੈਬਨਿਟ ਦਾ ਜਿਹੜਾ ਕਿਹੜਾ ਕਿਹੜਾ ਹਿੱਸਾ ਜਿਹੜਾ ਉਹ ਬਣੂਗਾ ਅਣਖੀ ਸਾਹਿਬ, ਇਹ ਵੀ ਜਿਹੜੀ ਜਰਾ ਆਪਾਂ ਗੱਲ ਕਰੀਏ। ਕਹਿੰਦੇ ਕਿ ਗ੍ਰਹਿ, ਵਿੱਤ, ਰੱਖਿਆ ਤੇ ਵਿਦੇਸ਼ ਮੰਤਰਾਲੇ ਆਪਣੇ ਕੋਲ ਜਿਹੜੀ ਆ ਉਹ ਭਾਜਪਾ ਰੱਖੂਗੀ ਔਰ ਕਹਿੰਦੇ ਆ ਕਿ ਭਾਈਵਾਲਾਂ ਨੂੰ ਮਿਲ ਸਕਦੇ ਆ 5 ਤੋਂ ਜਿਹੜੇ 8 ਵਿਭਾਗ। ਤੇ ਕਿਵੇਂ ਦੇਖਦੇ ਹੋ ਨਵੀਂ ਸਰਕਾਰ ਦੇ ਗਠਨ ਨੂੰ, ਕਿ ਇਹ ਸੰਤੁਸ਼ਟੀ ਜਿਹੜੀ ਆ ਉਹ ਮਿਲ ਜੂਗੀ ਉਹਨਾਂ ਨੂੰ ਜਿਹੜੇ ਭਾਈਵਾਲ ਨੇ, ਨਾਇਡੂ ਨੂੰ, ਨਿਤਿਸ਼ ਨੂੰ ਜਿਹੜੇ ਵਿਭਾਗ ਦੇਣਗੇ? ਹਾਲਾਂਕਿ ਸੈਟਿੰਗ ਤਾਂ ਅੰਦਰੋਂ ਅੰਦਰ ਹੀ ਹੋਈ ਹੋਣੀ ਆ, ਕੱਚੇ ਖਿਡਾਰੀ ਤਾਂ ਮੋਦੀ ਸਾਹਿਬ ਹੀ ਨਹੀਂ। ਤਾਂ ਕਿਵੇਂ ਦੇਖਦੇ ਹੋ ਕਿ ਅੱਜ ਜਿਹੜਾ ਚੱਲ ਰਿਹਾ ਸਿਸਟਮ, ਅੱਜ ਨਵੀਂ ਸਰਕਾਰ ਬਣਨ ਜਾ ਰਹੀ ਹੈ, ਇਸ ਸਥਿਤੀ ਨੂੰ ਔਰ ਜਿਹੜਾ ਨਵਾਂ ਕੈਬਨਿਟ ਦਾ ਵਿਸਤਾਰ ਹੋਣ ਜਾ ਰਿਹਾ ਉਸ ਚੀਜ਼?
ਸੁਖਵਿੰਦਰ ਜੀ, ਅੱਜ 18ਵੀਂ ਜਿਹੜੀ ਲੋਕ ਸਭਾ ਉਸ ਦਾ ਗਠਨ ਹੋ ਰਿਹਾ। ਪ੍ਰਧਾਨ ਮੰਤਰੀ ਤੀਸਰੀ ਵਾਰ Narendra Modi ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਜਿਹੜੀ ਉਹ ਸਹੁੰ ਚੁੱਕਣਗੇ। ਇਹਦੇ ਵਿੱਚ ਸਾਰਕ ਦੇਸ਼ਾਂ ਨਾਲ ਸੰਬੰਧਿਤ 7 ਦੇਸ਼ਾਂ ਦੇ ਜਿਹੜੇ ਚੀਫ ਨੇ ਉਹ ਵੀ ਜਿਹੜੇ ਪਹੁੰਚ ਚੁੱਕੇ ਨੇ ਦਿੱਲੀ ਦੇ ਵਿੱਚ, ਤੇ 8000 ਆਮ ਲੋਕਾਂ ਨੂੰ ਜਿਹੜਾ ਸੱਦਾ ਜਿਹੜਾ ਉਹ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਕੁਝ ਮਜ਼ਦੂਰ ਨੇ, ਕੁਝ ਟਰਾਂਸਜੈਂਡਰ ਨੇ, ਕੁਝ ਹੋਰ ਵਿਅਕਤੀ ਨੇ, ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਲੋਕਾਂ ਨੂੰ 8000 ਦੇ ਕਰੀਬ ਜਿਨ੍ਹਾਂ ਦੀ ਗਿਣਤੀ ਬਣਦੀ ਹੈ, ਉਹ ਇਸ ਸਹੁੰ ਚੁੱਕ ਸਮਾਗਮ ਦਾ ਜਿਹੜਾ ਅੱਜ ਹਿੱਸਾ ਹੋਣਗੇ। ਔਰ ਸਭ ਤੋਂ ਜ਼ਿਆਦਾ ਵੱਡੀਆਂ ਨਜ਼ਰਾਂ ਜਿਹੜੀਆਂ ਨੇ ਸਿੱਧੂ ਸਾਹਿਬ, ਉਹ ਇਹ ਆਮ ਆਦਮੀ NDA ਦੇ ਜਿਹੜੇ ਸਹਿਯੋਗੀ ਦਲ ਨੇ ਉਹਨਾਂ ਦੇ ਟਿਕੇ ਨੇ। ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਹਾਂ ਭਈ ਇਹ ਜਿਹੜੇ ਮਹੱਤਵਪੂਰਨ ਮਹਿਕਮੇ ਨੇ ਇਹ ਭਾਜਪਾ ਜਿਹੜੀ ਆਪਣੇ ਕੋਲ ਰੱਖੇਗੀ। ਹੁਣ ਸਿੱਧੂ ਸਾਹਿਬ, ਜਿਹੜਾ ਫਾਰਮੂਲਾ ਬਣਿਆ TDP ਔਰ JDU ਦਾ, ਉਹ ਫਾਰਮੂਲਾ ਇਹ ਬਣਿਆ ਕਿ ਜਿਸ ਪਾਰਟੀ ਦੇ 5 ਤੋਂ ਜ਼ਿਆਦਾ, 1 ਤੋਂ ਲੈ ਕੇ 5 ਤੱਕ ਸੰਸਦ ਮੈਂਬਰ ਨੇ, ਉਹਨਾਂ ਨੂੰ ਇਸ ਕੈਬਨਿਟ ਦੇ ਵਿੱਚ ਇੱਕ ਅਹੁਦਾ ਦਿੱਤਾ ਜਾਊਗਾ, ਤੇ ਜਿਨ੍ਹਾਂ ਦੇ ਫਿਰ 5 ਤੋਂ ਉੱਪਰ ਦੇ ਉਹਨਾਂ ਨੂੰ 2 ਜਿਹੜੇ ਨੇ ਮੰਤਰੀ ਮੰਡਲ 'ਚ ਜਿਹੜੇ ਉਹਨਾਂ ਨੂੰ ਅਹੁਦੇ ਜਿਹੜੇ ਦਿੱਤੇ ਜਾ ਸਕਦੇ ਆ। ਤੇ ਅੱਜ ਪਤਾ ਲੱਗਾ ਕਿ ਕੇਵਲ ਤੇ ਕੇਵਲ ਕੈਬਨਿਟ ਮੰਤਰੀਆਂ ਨੂੰ ਜਿਹੜੀ ਸਹੁੰ ਚੁਕਾਈ ਜਾਊਗੀ, ਤੇ ਇਹਦੇ ਨਾਲ ਹੀ ਨਾਲ TDP ਦੇ 2 ਤੇ ਦੂਜੇ ਪਾਸੇ JDU ਦੇ 2 ਸੰਸਦ ਮੈਂਬਰਾਂ ਨੂੰ ਵੀ ਕੈਬਨਿਟ ਮੰਤਰੀ ਦੇ ਰੂਪ 'ਚ ਜਿਹੜੀ ਸਹੁੰ ਆ ਉਹ ਚੁਕਾਈ ਜਾ ਸਕਦੀ ਹੈ। ਨਾਲ ਹੀ ਸ਼ਿਵ ਸੈਨਾ ਦੇ 1 ਔਰ ਦੂਜੇ ਪਾਸੇ ਚਿਰਾਗ ਪਾਸਵਾਨ ਦੀ ਜਿਹੜੀ ਪਾਰਟੀ ਆ ਉਹਨਾਂ ਦੇ ਵੀ ਇੱਕ ਸੰਸਦ ਮੈਂਬਰ ਨੂੰ ਬਤੌਰ ਕੈਬਨਿਟ ਮੰਤਰੀ ਜਿਹੜੀ ਆ ਸਹੁੰ ਚੁਕਾਈ ਜਾ ਸਕਦੀ ਆ। ਔਰ ਜਿਹੜੇ ਮਹੱਤਵਪੂਰਨ ਮਹਿਕਮੇ ਨੇ, ਖਾਸ ਤੌਰ ਤੇ ਵਿੱਤ, ਗ੍ਰਹਿ, ਰੱਖਿਆ ਜਾਂ ਉਹ ਇਹਦੇ ਨਾਲ ਹੀ ਨਾਲ ਇਹ ਜਿਹੜੇ ਮਹਿਕਮੇ ਨੇ ਇਹ ਭਾਜਪਾ ਬੀਤੇ ਸਮੇਂ ਦੇ ਵਾਂਗ ਆਪਣੇ ਕੋਲ ਰੱਖੂਗੀ। ਨਿਤੀਸ਼ ਕੁਮਾਰ ਹੁਣਾਂ ਦੀ ਕਹਿੰਦੇ ਜਿਹੜੀ ਅੱਖ ਆ ਉਹ ਰੇਲਵੇ ਦੇ ਉੱਤੇ ਆ, ਕਿਉਂਕਿ ਬੀਤੇ ਸਮੇਂ 'ਚ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਦੇ ਵਿੱਚ ਵੀ ਉਹ ਜਿਹੜੇ ਨੇ ਰੇਲਵੇ ਮੰਤਰੀ ਰਹੇ ਨੇ, ਤਾਂ ਰੇਲਵੇ ਮੰਤਰੀ ਦੇ ਸੰਬੰਧ ਵਿੱਚ ਇਹ ਸਮਝਿਆ ਜਾ ਰਿਹਾ ਕਿ ਨਿਤੀਸ਼ ਕੁਮਾਰ ਹੁਣਾਂ ਨੂੰ ਦਿੱਤਾ ਜਾ ਸਕਦਾ ਔਰ ਨਾਲ ਹੀ ਰਣਜੀਤ ਕੁਮਾਰ ਮਾਂਝੀ ਜਿਹੜੇ ਨੇ ਉਹਨਾਂ ਨੂੰ ਵੀ ਅੱਜ ਜਿਹੜੀ ਸਹੁੰ ਆ ਚੁਕਾਈ ਜਾ ਸਕਦੀ ਹੈ। ਦੂਜੇ ਪਾਸੇ ਜੇਕਰ ਟੀਡੀਪੀ ਦੀ ਗੱਲ ਕਰੀਏ, ਟੀਡੀਪੀ ਦੇ ਜੇਡੀਯੂ ਨਾਲੋਂ ਜ਼ਿਆਦਾ ਜਿਹੜੇ ਸੰਸਦ ਮੈਂਬਰ ਨੇ ਤਾਂ ਉਹਨਾਂ ਦਾ ਜ਼ਿਆਦਾ ਜਿਹੜਾ ਹਿੱਸਾ ਚੁਕਾਉਣ ਤੇ ਉਹਨਾਂ ਨੂੰ ਵੀ ਦੋ ਹੀ ਜਿਹੜੇ ਸੰਸਦ ਮੈਂਬਰ ਨੇ ਸਹੁੰ ਜਿਹੜੀ ਉਹਨਾਂ ਨੂੰ ਚੁਕਾਈ ਜਾਊਗੀ, ਪਰ ਉਹਨਾਂ ਨੂੰ ਕਹਿੰਦੇ ਨੇ ਕਿ ਮਹੱਤਵਪੂਰਨ ਜਿਹੜੇ ਮਹਿਕਮੇ ਨੇ ਉਹਨਾਂ ਨੂੰ ਵੀ ਦਿੱਤੇ ਜਾ ਸਕਦੇ ਆ। ਔਰ ਵੱਡੀ ਹੈਰਾਨਗੀ ਦੀ ਗੱਲ ਸਿੱਧੂ ਸਾਹਿਬ ਇਹ ਹੈ ਕਿ ਜਿੱਥੇ ਸਾਰਕ ਦੇਸ਼ਾਂ ਨਾਲ ਸੰਬੰਧਿਤ ਸਿਵਾਏ ਪਾਕਿਸਤਾਨ ਤੋਂ 7 ਜਿਹੜੇ ਮੁਖੀ ਨੇ ਉਹ ਸ਼ਾਮਲ ਹੋ ਰਹੇ ਨੇ, ਪਰ ਅਜੇ ਤੱਕ ਕਹਿੰਦੇ ਨੇ ਕਿ ਜਿਹੜੀ ਵਿਰੋਧੀ ਧਿਰ ਇੰਡੀਆ ਅਲਾਇੰਸ ਜਿਹੜਾ ਆ ਉਹਨਾਂ ਨੂੰ ਕਿ ਇਸ ਸਮਾਗਮ ਵਿੱਚ ਸ਼ਾਮਲ ਹੋਣ ਦਾ ਕੋਈ ਵੀ ਸੱਦਾ ਪੱਤਰ ਜਿਹੜਾ ਉਹ ਨਹੀਂ ਦਿੱਤਾ ਗਿਆ। ਅਤੇ ਕਹਿੰਦੇ ਨੇ ਕਿ ਜੇਕਰ ਸੱਦਾ ਪੱਤਰ ਦਿੱਤਾ ਜਾਂਦਾ ਤੇ ਫਿਰ ਵੇਖਣਗੇ ਕਿ ਇੰਡੀਆ ਅਲਾਇੰਸ ਨੇ ਕੀ ਕਰਨਾ, ਸ਼ਾਮਲ ਹੋਣਾ ਜਾਂ ਨਹੀਂ ਹੋਣਾ, ਇਹਦੀ ਸੰਬੰਧੀ ਕਹਿੰਦੇ ਸਲਾਹ ਬਾਅਦ ਚ ਕਰਾਂਗੇ। ਪਰ ਇਹਦੇ ਨਾਲ ਹੀ ਨਾਲ ਮਮਤਾ ਬੈਨਰਜੀ ਨੇ ਸਾਫ਼ ਡਿਕਲੇਅਰ ਕਰਤਾ ਕਿ ਉਹ ਅੱਜ ਦੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਜਿਹੜਾ ਉਹ ਨਹੀਂ ਹੋਣਗੇ। ਹੁਣ ਦੂਸਰੇ ਪਾਸੇ ਇੱਕ ਪਾਸੇ ਤਾਂ ਪ੍ਰਧਾਨ ਮੰਤਰੀ ਹੁਣੀ ਸਹੁੰ ਚੁੱਕ ਰਿਹਾ, ਦੂਜੇ ਪਾਸੇ ਇਹ ਵੀ ਪਤਾ ਲੱਗਾ ਕਿ ਇੰਡੀਆ ਅਲਾਇੰਸ ਵੱਲੋਂ ਵਿਰੋਧੀ ਧਿਰ ਦੇ ਨੇਤਾ ਦੀ ਗੱਲ ਜਿਹੜੀ ਹੈ ਸਿੱਧੂ ਸਾਹਿਬ ਉਹ ਰਾਹੁਲ ਗਾਂਧੀ ਦੇ ਰੂਪ ਦੇ ਉੱਤੇ ਉਹ ਬਣ ਸਕਦੇ, ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਹੁਣ ਸਿੱਧੂ ਸਾਹਿਬ ਇਹ ਗੱਲ ਵੇਖਣੀ ਹੋਊਗੀ ਕਿ ਜਿਹੜੀ ਇਸ ਵੇਲੇ ਪ੍ਰਧਾਨ ਮੰਤਰੀ ਤੀਜੀ ਵਾਰ ਜਿਹੜੀ ਸਹੁੰ ਚੁੱਕ ਰਹੇ ਨੇ, ਇਸ ਵੇਲੇ ਭਾਜਪਾ ਦੀ ਉਹ ਸਥਿਤੀ ਨਹੀਂ ਹੈਗੀ ਜਿਹੜੀ 2014 ਜਾਂ 2019 ਦੀ ਸੀ। ਇਸ ਵੇਲੇ ਸੰਪੂਰਨ ਤੌਰ ਤੇ ਉਹਨਾਂ ਦੀਆਂ ਦੋ ਵਿਸਾਖੀਆਂ ਜਿਹੜੀਆਂ ਮਹੱਤਵਪੂਰਨ ਵਿਸਾਖੀਆਂ ਮੈਂ ਕਹਾਂਗਾ, ਇੱਕ ਪਾਸੇ ਤਾਂ ਚੰਦਰਬਾਬੂ ਨਾਇਡੂ ਤੇ ਦੂਜੇ ਪਾਸੇ ਨਿਤੀਸ਼ ਕੁਮਾਰ ਹੋਣਗੇ। ਹੁਣ ਇਹ ਵੇਖਣਾ ਕਿ ਜਿਸ ਤਰੀਕੇ ਦਾ ਬੀਤਿਆ ਇਤਿਹਾਸ ਨਿਤੀਸ਼ ਕੁਮਾਰ ਹੋਣਾਂ ਦਾ ਰਿਹਾ, ਹਾਲਾਂਕਿ ਇਸ ਵੇਲੇ ਉਹਨਾਂ ਨੇ ਪੂਰੇ ਠੋਕ ਕੇ ਸਾਥ ਦੇਣ ਦੀ ਗੱਲ ਕੀਤੀ ਹੈ ਔਰ ਇਹ ਵੀ ਗੱਲ ਕਹੀ ਹੈ ਉਹਨਾਂ ਦੇ ਜੇਸੀ ਤਿਆਗੀ ਨੇ ਕਿ ਹਾਂ ਭਈ ਇੰਡੀਆ ਅਲਾਇੰਸ ਵੱਲੋਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਆਫਰ ਜਿਹੜੀ ਆ ਉਹ ਦਿੱਤੀ ਗਈ ਸੀ। ਹੁਣ ਜੇ ਤੇ ਕਹਿੰਦੇ ਕਿ ਨਹੀਂ, ਅਸੀਂ ਐਨਡੀਏ ਨਾਲ ਚੱਲਣ ਦਾ ਜਿਹੜਾ ਪੂਰਨ ਤੌਰ ਤੇ ਫੈਸਲਾ ਕੀਤਾ, ਪਰ ਨਿਤੀਸ਼ ਕੁਮਾਰ ਦਾ ਜਿਹੜਾ ਇਤਿਹਾਸ ਬੀਤੇ ਸਮੇਂ ਦਾ ਇਹ ਦੱਸਦਾ ਰਿਹਾ ਕਿ ਉਹ ਬੰਦੇ ਜ਼ਿਆਦਾ ਚਿਰ ਕਦੇ ਟਿਕਦਾ ਨਹੀਂ ਆ, ਪਤਾ ਨਹੀਂ ਕਿਸ ਵਕਤ ਉਹਨੇ ਪਲਟੀ ਜਿਹੜੀ ਮਾਰ ਕੇ ਦੂਜੇ ਪਾਸੇ ਹੋ ਜਾਣਾ। ਤੇ ਜਿਹੜਾ ਅੱਜ ਦਾ ਸਹੁੰ ਚੁੱਕ ਸਮਾਗਮ ਆ ਅੱਜ, ਜਿਹਦੇ ਵਿੱਚ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਹੁਣਾਂ ਦਾ ਯਕੀਨੀ ਤੌਰ ਤੇ ਸਹੁੰ ਚੁੱਕਣੀ ਹੈ, ਸੱਜੇ ਤੇ ਖੱਬੇ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਜ਼ਰੂਰ ਦਿਖਾਈ ਦੇਣਗੇ, ਪਰ ਵੇਖਣ ਵਾਲੀ ਗੱਲ ਹੋਊਗੀ ਕਿ ਇਹ ਵਿਸਾਖੀਆਂ ਭਾਜਪਾ ਕਿੰਨਾ ਚਿਰ ਤੱਕ ਨਾਲ ਲੈ ਕੇ ਚੱਲਦੀ। ਤੁਸੀਂ ਬਿਲਕੁਲ ਠੀਕ ਗੱਲ ਕਹੀ ਆ ਕਿ ਰਾਜਨੀਤੀ ਦੇ ਖਿਡਾਰੀ ਨੇ, ਮੰਜੇ ਹੋਏ ਖਿਡਾਰੀ ਜਿਹੜੇ ਨੇ ਪ੍ਰਧਾਨ ਮੰਤਰੀ Narendra Modi ਨੇ, ਪਰ ਸਿੱਧੂ ਸਾਹਿਬ ਜਦੋਂ ਸਥਿਤੀ ਹੀ ਉਲਟ ਹੋ ਜਾਣ ਫਿਰ ਤਗੜੇ ਤੋਂ ਤਗੜਾ ਖਿਡਾਰੀ ਜਦ ਠੋਸ ਹੋਣ ਲੱਗਿਆ ਪਤਾ ਨਹੀਂ ਲੱਗਦਾ ਹੁੰਦਾ। ਖੈਰ ਆਸ ਕਰਦੇ ਹਾਂ ਕਿ ਇੱਕ ਦੇਸ਼ ਨੂੰ ਇੱਕ ਮਜ਼ਬੂਤ ਤੇ ਸੰਗਠਿਤ ਸਰਕਾਰ ਬਣੂਗੀ ਜਿਹੜੀ ਲੋਕਤੰਤਰ ਨੂੰ ਪੂਰਨ ਤੌਰ ਤੇ ਰਾਖੀ ਕਰੇ, ਲੋਕਤੰਤਰੀ ਕਦਰਾਂ ਕੀਮਤਾਂ ਨੂੰ ਸਥਾਪਿਤ ਕਰੇ। ਆਸ ਕਰਦੇ ਹਾਂ ਸਿੱਧੂ ਸਾਹਿਬ ਕਿ ਇਹ ਜਿਹੜੀ ਮੌਜੂਦਾ ਸਰਕਾਰ ਬਣ ਜਿਹੜੀ ਆ ਰਹੀ ਆ ਇਹ ਭਾਰਤ ਦੇ ਵਿਕਾਸ ਤੇ ਦੇਸ਼ ਦੇ ਵਿਕਾਸ ਵਾਸਤੇ ਆਪਣੀ ਮਹੱਤਵਪੂਰਨ ਭੂਮਿਕਾ ਜਿਹੜੀ ਆ ਉਸੇ ਤਰੀਕੇ ਨਾਲ ਨਿਭਾਊਗੀ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਨਿਭਾਉਂਦੀਆਂ ਰਹੀਆਂ ਨੇ ਸਰਕਾਰਾਂ। ਜੀ।